ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਤੀਜਾ ਵਾਹਵਾਹੂ ਬਾਣੀ ਨਿਰੰਕਾਰ ਹੈ ਤਿਸ ਜੇ ਵਡ ਅਵਰਨਾ ਕੋਈ ਵਾਹਵਾਹੂ ਅਗਮ ਅਥਾਹੂ ਹੈ ਵਾਹਵਾਹੂ ਸੱਚਾ ਸੋਈ ਵਾਹਵਾਹੂ ਵੀ ਪਰਵਾਹੂ ਹੈ ਵਾਹਵਾਹੂ ਕਰੇ ਸੋ ਹੋਏ ਵਾਹਵਾਹੂ ਅੰਮ੍ਰਿਤ ਨਾਮ ਹੈ ਗੁਰਮੁਖ ਪਾਵੇ ਕੋਏ ਵਾਹਵਾਹੂ ਕਰਮੀ ਪਾਈਐ ਆਪ ਦਇਆ ਕਰ ਜੀ ਨਾਨਕ ਵਾਹਵਾਹੂ ਗੁਰਮੁਖ ਪਾਈਐ ਅਨ ਦਿਨ ਨਾਮ ਲਏ ਮਹੱਲਾ ਤੀਜਾ ਬਿਨ ਸਤਗੁਰ ਸੇਵੀ ਸਾਥ ਨ ਆਵਈ ਦੂਜੀ ਨਹੀਂ ਜਾਏ ਜੇ ਬਹੁ ਤੇਰਾ ਲੋਤੀ ਹੈ ਬਿਨ ਕਰਮੈ ਨਾ ਪਾਇਆ ਜਾਏ ਜਿਨਾ ਅੰਤਰ ਲੋਭ ਵਿਕਾਰ ਹੈ ਦੂਜੈ ਪਾਇ ਖੁਆਏ ਜੰਮਣ ਮਰਣਾ ਨ ਚੁੱਕਈ ਹਮੈ ਵਿੱਚ ਦੁੱਖ ਪਾਏ ਜਿਨਾ ਸਤਗੁਰ ਸਿਓ ਚਿੱਤ ਲਾਇਆ ਸੋ ਖਾਲੀ ਕੋਈ ਨਾਹੀ ਤੇ ਨਾ ਜਾਮ ਕੀ ਤਲਬ ਨਾ ਹੋਵਈ ਨਾ ਓਏ ਦੁਖ ਸਹਾਰੇ ਨਾਨਕ ਗੁਰਮੁਖ ਉੱਭਰੇ ਸੱਚਾ ਸਬਦ ਸਮਾਹੀ ਪੌੜੀ ਢਾਡੀ ਤਿਸਨੋਂ ਆਖੀਐ ਜੇ ਖਸਮਾ ਧਰੇ ਪਿਆਰ ਦਰ ਖੜਾ ਸੇਵਾ ਕਰੇ ਗੁਰ ਸਬਦੀ ਵਿਚਾਰ ਏ ਖੜਾ ਭਰਾ ਬਦ ਉਚਾਰਨ ਕਰਨਾ ਖੜਾ ਨਹੀਂ ਕਹਿਣਾ ਹੈ ਟਾਡੀ ਦਰ ਘਰ ਪਾਈ ਸੀ ਸੱਚ ਰੱਖਿਆ ਉਰਤਾਰ ਟਾਡੀ ਕਾ ਮਹਿਲ ਅਗਲਾ ਹਰ ਕਹਿ ਨਾਏ ਪਿਆਰ ਟਾਡੀ ਕੀ ਸੇਵਾ ਚੱਕਰੀ ਇਹ ਦੋਵੇਂ ਟੱਡੇ ਬੋਲਨੇ ਆ ਆਮ ਇੱਕ ਟੱਡਾ ਪਹਿਲਾਂ ਬੋਲ ਜੰਦੇ ਆ ਮਗਰੋਂ ਟਾਡੀ ਡੱਡਾ ਲੱਗ ਜਾਂਦਾ ਟਾਡੀ ਇਸ ਤਰ੍ਹਾਂ ਦੋਵੇਂ ਟੱਡੇ ਉਚਾਰਨ ਕਰਨੇ ਹਨ ਢਾਡੀ ਕੀ ਸੇਵਾ ਚੱਕਰੀ ਹਰ ਜਪ ਹਰ ਨਿਸਤਾਰ ਸ਼ਲੋਕ ਮਹੱਲਾ ਤੀਜਾ ਗੂਜਰੀ ਜਾਤ ਗਵਾਰ ਜਾ ਸਹ ਪਾਏ ਆਪਣਾ ਗੁਰ ਕੈ ਸਬਦ ਵਿਚਾਰ ਅਨ ਦਿਨ ਹਰ ਜਪ ਜਾਪਣਾ ਜਿਸ ਸਤਗੁਰ ਮਿਲੈ ਤਿਸ ਭਉ ਪਵੈ ਸ ਕੋਲਵੰਤੀ ਨਾਰ ਸਾ ਹੁਕਮ ਪਛਾਣੈ ਕੰਤ ਕਾ ਜਿਸਨੂੰ ਕਿਰਪਾ ਕੀਤੀ ਕਰਤਾਰ ਸਾ ਹੁਕਮ ਪਛਾਣੈ ਕੰਤ ਕਾ ਕੰਤ ਕਾ ਇਕੱਠਾ ਨਹੀਂ ਕਹਿਦਣਾ ਜਿਸਨੂੰ ਕਿਰਪਾ ਕੀਤੀ ਕਰਤਾਰ ਓਹ ਕੁਚੱਜੀ ਕੁਲਖਣੀ ਪਰਹਰ ਛੋਡੀ ਪਹਤਾਰ ਹਾਂ ਇਸੇ ਤਰ੍ਹਾਂ ਹੀ ਪਾਦੇ ਉਚਾਰਨ ਕਰਨੇ ਆ ਕੁਚਜੀ ਕੁਲਖਣੀ ਇਸ ਤਰ੍ਹਾਂ ਨਹੀਂ ਕਹਿਣਾ ਓ ਕੁਚ ਜੀ ਕੁਲਖਣੀ ਦੋਵੇਂ ਕਸਕੇ ਪਾਦ ਉਚਾਰਨ ਕਰਨੇ ਹਨ ਪਰ ਹਰ ਛੋਡੀ ਪਾਤਾਰ ਇਹ ਤੱਦਾ ਨਹੀਂ ਵਿਚਲਾਦਣਾ ਜਿਸ ਤਰ੍ਹਾਂ ਉਚਾਰਨ ਕੀਤਾ ਤੱਤੇ ਦੇ ਨਾਲ ਪਾਤਾਰ ਪੈ ਪੈ ਮਾਲ ਕਟਿਏ ਨਿਰਮਲ ਹੋਵੇ ਸਰੀਰ ਅੰਤਰ ਪ੍ਰਗਾਸ ਮਤ ਊਤਮ ਹੋਵੇ ਹਰ ਜਾਪ ਗੁਣੀ ਗਹੀਰ ਪੈ ਵਿੱਚ ਬੈਸੈ ਪੈ ਰਹੈ ਪੈ ਵਿੱਚ ਕੁਮਾਵੈ ਕਾਰ ਅਥਾ ਸੁਖ ਵਡਿਆਈਆ ਦਰਗਹ ਮੋਖ ਦਵਾਰ ਭੈ ਤੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ ਭੈ ਤੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ ਨਾਨਕ ਖਸਮੈ ਭਾਵੇ ਸਾ ਭਲੀ ਜਿਸ ਨੂੰ ਆਪੇ ਬਖਸੇ ਕਰਤਾਰ ਮਹੱਲਾ ਤੀਜਾ ਸਦਾ ਸਦਾ ਸਾਲਾਹੀਐ ਸੱਚੇ ਕੋ ਬਾਲ ਜਾਓ ਨਾਨਕ ਏਕ ਛੋੜ ਦੂਜੈ ਲੱਗੇ ਲੱਗੇ ਨਾਨਕ ਏਕ ਛੋੜ ਦੂਜੈ ਲੱਗੇ ਸਾ ਜਿਹਵਾ ਜਲ ਜਾਓ ਸਾ ਜਿਹਵਾ ਜਲ ਜਾਓ ਪੌੜੀ ਅੰਸਾ ਔਤਾਰ ਉਪਾਯੋਂ ਭਾਉ ਦੂਜਾ ਕੀਆ ਜਿਉ ਰਾਜੇ ਰਾਜਕੁਮਾਬ ਦੇ ਦੁਖ ਸੁਖ ਭਿੜਿਆ ਹਾਂ ਭਿੜਿਆ ਉਚਾਰਨ ਕਰਨਾ ਭਿੜਿਆ ਨਹੀਂ ਕਹਿਣਾ ਭਿੜਿਆ ਛੇਤੀ ਬੋਲ ਦੇਣਾ ਇਸ ਤਰ੍ਹਾਂ ਬ੍ਰਹਮਾ ਸੇਵਦੇ ਅੰਤ ਤਿਨੀ ਨਾ ਲਹਿਆ ਲਖਿਆ ਇਸ ਤਰ੍ਹਾਂ ਬ੍ਰਹਮਾ ਸੇਵਦੇ ਅੰਤ ਤਿਨੀ ਨਾ ਲਹਿਆ ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟਈਆ ਪ੍ਰਗਟਈਆ ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟਈਆ ਪ੍ਰਗਟਈਆ ਹਾਂਜੀ ਪ੍ਰਗਟਈਆ ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟਈਆ ਤਿਥੈ ਸੋਗ ਵਿਜੋਗ ਨਾ ਵਿਆਪਈ ਅਸਥਿਰ ਜਗthਿਆ ਸਲੋਕ ਮਹੱਲਾ ਤੀਜਾ ਇਹ ਸਭ ਕੇਚ ਆਉਣ ਜਾਣ ਹੈ ਜੇਤਾ ਹੈ ਆਕਾਰ ਜੇਨ ਇਹ ਲੇਖਾ ਲਿਖਿਆ ਸੋ ਹੋਵਾ ਪ੍ਰਵਾਨ ਨਾਨਕ ਜੇ ਕੋ ਆਪ ਗਣਾਈ ਦਾ ਸੋ ਮੂਰਖ ਗਾਵਾਰ ਸੋ ਮੂਰਖ ਗਾਵਾਰ ਮਹੱਲਾ ਤੀਜਾ ਮਨਕੁੰਚਰ ਪੀਲਕ ਗੁਰੂ ਗਿਆਨ ਕੁੰਡਾ ਹਾਂਜੀ ਇੱਥੇ ਹੀ ਵਿਸਰਾਮ ਲਾਉਣਾ ਹੈ ਮਨਕੁੰਚਰ ਮਨ ਹਾਥੀ ਹੈ ਪੀਲਕ ਗੁਰੂ ਪੀਲਕ ਦਾ ਅਰਥ ਹੈ ਮਹਾਵਤ ਗੁਰੂ ਹਨ ਗਿਆਨ ਕੁੰਡਾ ਇੱਥੇ ਵਿਸਰਾਮ ਹੈ ਜਹ ਖਿੰਚੇ ਤਹ ਜਾਏ ਨਾਨਕ ਹਸਤੀ ਕੁੰਡੇ ਬਾਹਰ ਫਿਰ ਫਿਰ ਉੱਜੜ ਪਾਏ ਉੱਜੜ ਛੱਜੇ ਨਾਲ ਉਚਾਰਨ ਕਰਨਾ ਉੱਜੜ ਨਹੀਂ ਕਹਿਣਾ ਫਿਰ ਫਿਰ ਉੱਜੜ ਪਾਏ ਪੌੜੀ ਇਸ ਆਗੇ ਅਰਦਾਸ ਜਿਨ ਉਪਾਇਆ ਜਿਨ ਨਹੀਂ ਕਹਿਣਾ ਜਿਨ ਜਿਨ ਇਹ ਪੁੱਲਾ ਹੀ ਹੈ ਜਿੰਨ ਦਾ ਤਾਂ ਹੋਵੇ ਦੇ ਉੱਤੇ ਟਿੱਪੀ ਲੱਗੀ ਹੋਵੇ ਇੱਥੇ ਤਾਂ ਜੈਨ ਹੀ ਹੈ ਜਿਨੇ ਜਿੰਨ ਦਾ ਰਚਾ ਭੂਤ ਪ੍ਰੇਤ ਹੁੰਦਾ ਤੇ ਇਸ ਆਗੈ ਅਰਦਾਸ ਜਿਨ ਉਪਾਇਆ ਸਤਗੁਰ ਆਪਣਾ ਸੇਵ ਸਤਗੁਰ ਪਾਦੀ ਮਿਹਨਤ ਕਰ ਤੂੰ ਸਾਧਗੁਰ ਕਹਿ ਦਿੰਦਾ ਸਾਧਗੁਰ ਸਤਗੁਰ ਆਪਣਾ ਸੇਵ ਸਭ ਫਲ ਪਾਇਆ ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ ਸੰਤ ਜਨਾ ਕੈ ਸੰਗ ਦੋ ਕਮਟਾਇਆ ਸੰਗ ਗਗਾ ਸੰਗ ਐ ਨਹੀਂ ਬੋਲਦੇ ਨਾ ਗਗਾ ਪੂਰਾ ਲਾਉਣਾ ਨਾਨਕ ਭਏ ਅਚਿੰਤ ਹਾਰ ਧਨ ਨਿਹ ਚਲਾਇਆ ਸਲੂਕ ਮਹੱਲਾ ਤੀਜਾ ਖੇਤ ਮੇ ਅੱਲਾ ਉੱਚਿਆ ਘਰ ਉੱਚਾ ਨਿਰਣਾ ਮਹਿਲ ਭਗਤੀ ਘਰ ਸਰਾ ਸੱਜਣਾ ਪਾਹੁਣ ਆਓ ਇਹ ਧਿਆਨ ਨਾਲ ਪਾਦ ਉਚਾਰਨ ਕਰਨਾ ਹੈ ਮਹਿਲ ਭਗਤੀ ਘਰ ਸਰੈ ਸੱਜਣਾ ਪਾਹੂਣ ਆਓ ਪਪਿਕਨਾ ਹਾਹੀ ਔਂਕੜ ਵੀ ਲਾਉਣਾ ਪਾਹੂਣ ਆਓ ਬਰਸਨਾ ਤਾ ਬਰਸ ਕਨਾ ਬਹੁੜ ਬਰਸਹਿ ਕਾਹੀ ਨਾਨਕ ਤਿੰਨ ਬਲੇ ਹਾਰਣੇ ਜੇ ਨ ਗੁਰਮੁਖ ਪਾਇ ਮਨ ਮਾਹੀ ਮਹੱਲਾ ਤੀਜਾ ਮਿੱਠਾ ਸੋ ਜੋ ਭਾਵ ਦਾ ਸੱਜਣ ਸੋ ਜੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪ੍ਰਗਾਸ ਪਉੜੀ ਪ੍ਰਭੁ ਪਾਸ ਜਨ ਕੀ ਅਰਦਾਸ ਤੂ ਸੱਚਾ ਸਾਈ ਤੂ ਪਦਤੀ ਚਮਕ ਲਾਦਨੀ ਸੱਚਾ ਸਾਂ ਤੇ ਬਿੰਦੀ ਲਾਉਣੀ ਆ ਈਂ ਤੇ ਨਹੀਂ ਲਾਉਣੀ ਸਾਈ ਤੂੰ ਰਖਵਾਲਾ ਸਦਾ ਸਦਾ ਹਉ ਤੁਧ ਤੇ ਆਈ ਜੀਏ ਜੰਤ ਸਾਵ ਤੇਰੇ ਆ ਤੂੰ ਰਹੀ ਆ ਸਮਾਈ ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ ਚਿੰਤਾ ਛੱਡ ਅਚਿੰਤ ਰਹਿੋ ਨਾਨਕ ਲਗ ਪਾਈ ਸ਼ਲੋਕ ਮਹੱਲਾ ਤੀਜਾ ਆਸਾ ਕਰਤਾ ਜਗ ਮੁਆ ਆਸਾ ਕਰਤਾ ਜਗ ਮੁਆ ਆਸਾ ਮਰ ਨ ਜਾਏ ਨਾਨਕ ਆਸਾ ਪੂਰੀਆ ਨਾਨਕ ਆਸਾ ਪੂਰੀਆ ਨਾਨਕ ਆਸਾ ਪੂਰੀਆ ਸੱਚੇ ਸਿਉ ਚਿਤ ਲਾਏ ਮਹੱਲਾ ਤੀਜਾ ਆਸਾ ਮਨਸਾ ਮਰ ਜਾਏ ਸੀ ਜਿਨ ਕੀਤੀ ਸੋ ਲੈ ਜਾਏ ਨਾਨਕ ਨਿਹਚਲ ਕੋ ਨਹੀਂ ਨਾਨਕ ਪਾਤੀ ਚਮਕੈ ਨਾਨਕ ਨਿਹਚਲ ਕੋ ਨਹੀਂ ਨਾਨਕ ਨਿਹਚਲ ਕੋ ਨਹੀਂ ਬੱਜੋ ਹਰ ਕੈ ਨਾਏ ਬੱਜੋ ਹਰ ਕੈ ਨਾਏ ਪੌੜੀ ਆਪੇ ਜਗਤ ਉਪਾਇਉਣ ਕਰ ਪੂਰਾ ਥਾਟ ਆਪੇ ਸਾਹ ਆਪੇ ਵਣਜਾਰਾ ਆਪੇ ਹੀ ਹਰ ਹਾਟ ਆਪੇ ਸਾਗਰ ਆਪੇ ਬੋਹਥਾ ਆਪੇ ਹੀ ਖੇਵਾਟ ਆਪੇ ਗੁਰ ਚੇਲਾ ਹੈ ਆਪੇ ਆਪੇ ਦਸੇ ਘਾਟ ਆ ਇਸੇ ਤਰ੍ਹਾਂ ਉਚਾਰਨ ਕਰਨਾ ਆਪੇ ਗੁਰ ਚੇਲਾ ਹੈ ਆਪੇ ਇਥੇ ਵਿਸਰਾਮ ਆਪੇ ਦਸੇ ਘਾਟ ਜਨ ਨਾਨਕ ਨਾਮ ਧਿਆਏ ਤੂੰ ਜਨ ਨਾਨਕ ਜਨ ਨਾਨਕ ਨਾਮ ਧਿਆਏ ਤੂੰ ਸਭ ਕਿਲ ਵਿਖ ਕਾਟ ਸੁਧ ਜੀ ਸੁਧ ਉਚਾਰਨ ਕਰਨਾ ਛੱਡਣਾ ਨਹੀਂ ਹੈ ਪਤ ਵਾਹਿਗੁਰਜੀ ਕਾ ਕਾਲ ਸਤ ਕਰਹ ਵਾਹਿਗੁਰਜੀ ਕੀ ਫਤ